ਜੀ।
ਇੱਕ ਬਹੁਤ ਚੰਗਾ ਕਾਜ਼ ਹੈ ਜੀ ਇਸ ਮੈਰਾਥਨ ਦੇ ਨਾਲ ਨਾਲ ਡਰੱਗ ਫ੍ਰੀ ਪੰਜਾਬ ਤੇ ਕੈਂਸਰ ਅਵੇਅਰਨੈਸ ਦੇ ਲਈ, ਫੀਮੇਲਸ ਦੇ ਲਈ ਸਪੈਸ਼ਲੀ ਬਹੁਤ ਜ਼ਰੂਰੀ ਹੈ, ਕਿਉਂਕਿ ਫੀਮੇਲ ਇਸ ਟੌਪਿਕ ਤੇ ਕਦੇ ਗੱਲ ਹੀ ਨਹੀਂ ਕਰਦੀ। ਸੋ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਜੀ ਕਮਿਊਨਿਟੀ ਦੇ ਲਈ, ਫੀਮੇਲਸ ਦੇ ਲਈ ਤੇ ਯੂਥ ਦੇ ਲਈ।
ਜੀ।
ਦਿਲੋਂ ਧੰਨਵਾਦ ਹੈ ਜੀ ਬਾਬਾ ਪਰਮਜੀਤ ਜੀ ਦਾ, ਜਿਨ੍ਹਾਂ ਨੇ ਆਪਣਾ ਹੱਥ ਦੇ ਕੇ ਇਸ ਇੰਨੇ ਵੱਡੇ ਇਤਿਹਾਸਿਕ ਰਨ ਦਾ ਜਿਹੜਾ ਆਗਾਜ਼ ਕੀਤਾ, ਪਿਛਲੇ ਸਾਲ ਕੀਤਾ, ਔਰ ਇਹ ਜਿਹੜਾ ਹੈ ਹੰਸਾਲੀ ਖੇੜਾ ਰਨ ਦੋ ਪੁਆਇੰਟ ਜ਼ੀਰੋ ਹੈਗਾ। ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਇਸ ਇਲਾਕੇ ਦੇ ਵਿੱਚ ਜਿਹੜੇ ਜਿੱਥੇ ਕਿ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਇਹ ਫੈਲਿਆ ਹੋਇਆ ਹੈ ਕਿ ਨਸ਼ਿਆਂ ਦੇ ਬਾਰੇ ਬਹੁਤ ਜ਼ਿਆਦਾ ਇੱਥੇ ਲੋਕੀ, ਬੱਚੇ ਨਸ਼ਿਆਂ ਦੇ ਵਿੱਚ ਹੋ ਰਹੇ ਨੇ। ਸੋ ਇੱਥੇ ਮੇਰੇ ਹਿਸਾਬ ਨਾਲ ਬਾਬਾ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਆ ਔਰ ਬਾਬਾ ਫੌਜਾ ਸਿੰਘ ਜੀ ਦੇ ਦੀ ਅੱਜ ਸਾਨੂੰ ਬਹੁਤ ਹੀ ਜ਼ਿਆਦਾ ਲੋੜ ਮਹਿਸੂਸ ਹੋ ਰਹੀ ਹੈ ਕਿ ਉਹ ਸਾਡੇ ਵਿੱਚ ਹੁੰਦੇ ਤਾਂ ਬਹੁਤ ਅੱਛਾ ਹੁੰਦਾ। ਤਾਂ ਮੈਂ ਬਹੁਤ ਧੰਨਵਾਦੀ ਹਾਂ ਕਿ ਸਾਡੇ ਇਸ ਇਲਾਕੇ ਦੇ ਵਿੱਚ ਇੱਕ ਰਨਿੰਗ ਇਵੈਂਟ ਹੋ ਰਿਹਾ ਆ, ਜਿਹੜਾ ਕਿ ਸਾਡੀ ਸਿਹਤ ਲਈ, ਬੱਚਿਆਂ ਦੇ ਅੱਗੇ ਚੰਗੇ ਭਵਿੱਖ ਲਈ ਬਹੁਤ ਹੀ ਜ਼ਿਆਦਾ ਲੋੜ ਲੋੜਵੰਦ ਹੈ ਤੇ ਬਹੁਤ ਹੀ ਅੱਛਾ ਰਹੇਗਾ। ਸੋ ਬਹੁਤ।